ਅੱਸੀ ਪ੍ਰਤੀਸ਼ਤ ਜਨਤਾ ਜਿਹੜੀ ਹੈਗੀ ਹੈ, ਉਹ ਪੰਜਾਬ ਦੇ ਵਿੱਚ ਗਰੀਬ ਹੈਗੀ ਹੈ। ਗਰੀਬੀ ਹੋਣ ਕਾਰਨ ਬੰਦਾ ਜਿਹੜਾ ਹੈਗਾ ਆਪਣਾ ਇਲਾਜ ਨਹੀਂ ਕਰਵਾ ਪਾਉਂਦਾ।
ਇਹ ਸਕੀਮ ਗਰੀਬਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਰਹੇਗੀ।
ਹੈਲਥ ਕਾਰਡ ਦਸ ਲੱਖ ਦਾ ਦੇ ਰਹੇ ਨੇ, ਜਿਹਦੇ ਵਿੱਚ ਕੁਝ ਸਰਕਾਰੀ, ਕੁਝ ਪ੍ਰਾਈਵੇਟ ਹਸਪਤਾਲਾਂ ਵਿੱਚ ਫ੍ਰੀ ਇਲਾਜ ਦਿੱਤਾ ਜਾਊਗਾ। ਅੱਜ ਕੱਲ੍ਹ ਹਰ ਇੱਕ ਘਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਕੋਈ ਬਿਮਾਰ ਹੈ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਪੈਂਦੀ ਰਹਿੰਦੀ ਹੈ ਜੀ।
ਗਰੀਬੀ ਦੇ ਵਿੱਚ ਕਈ ਵਾਰ ਕਈਆਂ ਦੇ ਕੋਲੋਂ ਇਲਾਜ ਲਾ ਇਲਾਜ ਹੋ ਜਾਂਦਾ ਸੀ, ਨਹੀਂ ਹੀ ਇਲਾਜ ਕਰਵਾਇਆ ਜਾਂਦਾ। ਹੁਣ ਇਹ ਆ ਵੀ ਕੋਈ ਇਲਾਜ ਤੋਂ ਰਹਿ ਨਹੀਂ ਜਾਊਗਾ ਪਰਿਵਾਰ ਵਾਸਤੇ, ਜੋ ਦਸ ਲੱਖ ਦਾ ਸਾਲ ਦਾ ਹਰ ਸਾਲ ਦਾ ਬੀਮਾ।
ਸਾਰਿਆਂ ਦਾ ਇਲਾਜ ਫ੍ਰੀ ਹੋਊਗਾ, ਪਰ ਇਹਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਆਪਣੇ ਨਜ਼ਦੀਕ ਦੇ ਹੈਲਥ ਸੈਂਟਰਾਂ ਦੇ ਵਿੱਚ ਜਾ ਕੇ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ, ਜਿਹੜਾ ਗਰੀਬ ਹੀ ਹੁਣ ਆਪਦਾ ਵੱਡਿਆਂ ਹਸਪਤਾਲਾਂ 'ਚ ਜਾ ਕੇ, ਛੋਟਿਆਂ ਜਾ ਕੇ ਆਪਦਾ ਇਲਾਜ ਕਰਵਾ ਸਕਦਾ ਵਾ।
ਇਹ ਕੈਂਪ ਲੱਗਾ ਵਾ, ਇਹਦੇ ਵਿੱਚ ਸਾਡੇ ਸਲੱਮ ਏਰੀਏ ਆ, ਗਰੀਬ ਪਰਿਵਾਰ ਆ, ਹਰ ਬੰਦਾ ਇਸ ਯੋਜਨਾ ਦੇ ਨਾਲ ਖੁਸ਼ ਹੋ ਰਿਹਾ ਵਾ, ਕਿਉਂਕਿ ਜਿਹੜਾ ਇਲਾਜ ਸੀ ਉਹ ਬਹੁਤ ਮਹਿੰਗਾ ਵਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਇਹ ਗਰੀਬ ਪਰਿਵਾਰਾਂ ਨੂੰ ਐਡੀ ਵੱਡੀ ਇੱਕ ਸੰਜੀਵਨੀ ਬੂਟੀ ਇਹ ਦੇ ਰਹੇ ਆ ਭਗਵੰਤ ਮਾਨ ਜੀ, ਕਿ ਜਿਹੜਾ ਉਹਨਾਂ ਦਾ ਹਰ ਤਰ੍ਹਾਂ ਦਾ ਜਿਹੜਾ ਇਲਾਜ ਦਸ ਲੱਖ ਤੱਕ ਜਿਹੜਾ ਮੁਫਤ ਹੋਏਗਾ।
ਸੋ ਭਗਵੰਤ ਮਾਨ ਜੀ, ਮੈਂ ਤੁਹਾਨੂੰ ਦਿਲੋਂ ਬਹੁਤ ਜ਼ਿਆਦੀਆਂ ਮੁਬਾਰਕਾਂ ਦਿੰਦਾ, ਬਹੁਤ ਜ਼ਿਆਦੀਆਂ ਵਧਾਈਆਂ ਦਿੰਦਾ। ਇੱਦਾਂ ਦੇ ਕਾਰ ਅੱਗੇ ਵੀ ਕਰਦੇ ਰਹੋ, ਅੱਗੇ ਵੀ ਹੁੰਦੇ ਰਹਿਣ, ਤਾਂ ਜੋ ਅਸੀਂ ਸਾਰੇ ਇਕੱਠੇ ਅੱਗੇ ਵਧੀਏ।
ਇਸ ਦੇ ਨਾਲ ਤੁਸੀਂ ਸਾਰੇ ਜਿਹੜੇ ਹੈ ਵੱਧ ਚੜ੍ਹ ਕੇ ਆਪਣਾ ਕਾਰਡ ਬਣਵਾਓ ਔਰ ਆ ਕੇ ਇਹਦੇ 'ਚ ਹਿੱਸਾ ਪਾਓ, ਤਾਂ ਕਿ ਤੁਹਾਡਾ ਕਾਰਡ ਬਣੇ ਔਰ ਤੁਹਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਏ।